ਬੱਚੇ ਵੀ ਗਲਤੀਆਂ ਕਰਦੇ ਨੇ ਨਸ਼ਾ ਖਾ ਕੇ।
ਇਕੱਠੇ ਹੋ ਕੇ ਕਹੋ ਨਾ, ਇਕੱਠੇ ਹੋ ਕੇ ਕਰੋ ਨਸ਼ੇ ਦਾ ਵੀ ਕੱਲਾ ਥੋੜੀ ਕਰਨਾ।
ਇਕੱਠਾ ਹੋ ਕੇ ਕਰੋ, ਜਿਹੜਾ ਕਰਦਾ ਉਹਨੇ ਉਹਦੇ ਪਾਬੰਦੀ ਲਾਓ।
ਹਾਂ, ਕਰੋ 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 ਇਕੱਠੇ ਹੋ ਕੇ।
ਅਸੀਂ ਸਹਿਮਤ ਹਾਂ।
ਬੋਲਦਾ ਕਿਉਂ ਨਹੀਂ? ਤੈਨੂੰ ਉਹਦੇ ਵੀ ਕਿਹਾ ਸੀ ਤਾਂ ਤੈਨੂੰ ਉਹਦੇ ਵੀ
ਵੀਰ ਜੀ, ਉਰਾਂ ਮੇਰੀ ਗੱਲ ਸੁਣੋ।
ਅਸੀਂ ਸਹਿਮਤ ਹਾਂ, ਜਿਹੜਾ ਬੰਦਾ ਨਸ਼ਾ ਕਰਦਾ ਉਹਦੇ ਅਸੀਂ ਸਹਿਮਤ ਹਾਂ, ਅਸੀਂ ਤੁਹਾਡੇ ਨਾਲ ਚੱਲਾਂਗੇ।
ਕਿਹਾ ਸੀ, ਮੈਂ ਤੇਰੇ ਨਾਲ ਖੜਿਆ ਜਿੱਦੇ ਤੂੰ ਕਹਿੰਦੀ ਆਹੀ ਉਹਦੇ ਆਹੀ ਬਾਬਾ ਆਇਆ ਸੀਗਾ।
ਤੁਹਾਡੇ ਪਿੰਡ ਇੱਥੇ ਇੱਥੇ ਮੈਨੂੰ
ਬਾਬਾ ਹੈਲੋ
ਬਾਬਾ
ਅੱਸੀ ਪਰਸੈਂਟ ਨੇ
ਬਾਬਾ ਜੀ,
ਜੀ, ਇਹਦੀ ਮਾੜਾ ਗੱਲ,
ਸਹਿਯੋਗ ਨਹੀਂ ਦਿੱਤਾ, ਮੈਂ ਬੋਲਿਆ ਸੀ।
ਮੇਰੀ ਗੱਲ ਸੁਣੋ ਬਾਬਾ ਜੀ।
ਬਾਬਾ ਜੀ, ਇਹਦੀ ਗੱਲ ਸੁਣੋ।
ਇਹ ਕਹਿੰਦੇ ਦੋ ਬੰਦੇ ਸੀ ਇਹ, ਇੱਕ ਆ ਖੜਾ ਮੂੰਹ ਤੇ, ਮੈਂ ਅੱਜ ਸੱਚ ਦੱਸਦਾ।
ਤੂੰ ਤੁਰੇਗਾ?
ਇਹ ਕਹਿੰਦਾ ਕਹਿੰਦਾ ਵੀ ਜਿਹੜਾ ਖਾਲਸਾ ਜੀ ਕਹਿੰਦਾ ਦਰ- ਆਪ ਤਾਂ ਰੱਜਿਆ ਹੋਇਆ ਸੀ, ਕਹਿੰਦਾ ਬੋਲੀ ਜਾਂਦਾ ਸੀ, ਕਹਿੰਦਾ ਉਹਨੂੰ ਕਿਹੜਾ ਕਹਦਾ ਉਹਦਾ ਵੀ ਨਸ਼ੇ ਨਾਲ ਡੱਕਿਆ ਹੋਇਆ ਸੀ। ਕਹਿੰਦਾ ਆਹ ਖੜਾ ਮੂੰਹ ਤੇ, ਕਿਹਾ ਨਹੀਂ ਉਹਦੇ
ਮੈਂ ਵੀਰੇ
ਕਿਹਨੇ ਕਿਹਾ?
ਤੁਸੀਂ, ਤੂੰ ਤੇ ਕਾਕੇ ਨੇ ਜਿੱਦੇ ਸਾਡੇ ਮਾਂ ਕੇ ਤੇ ਮੇਰੇ ਨਾਲ ਇੱਥੇ ਜਿੱਦੀ ਜਾਂਦੇ ਸੀਗੇ।
ਕਿਹਨੇ ਕਿਹਾ? ਨਾ ਮੈਂ ਤੈਨੂੰ ਕਿਹਾ ਵੀ
ਮੈਂ ਕਹਿੰਦਾ ਵੀਡੀਓ
ਹਾਂ ਹਾਂ, ਤੂੰ ਵੀ ਸੀ, ਕਾਕਾ ਵੀ ਸੀ।
ਉਹ ਜਾਂ ਸਾਡੀ
ਚੱਲ ਰਹੀ ਆ,
ਉਹ ਖੜਾ ਮਾਂ ਕਾ ਪੁੱਛ
ਬੇਨਤੀ, ਸਾਡਾ ਪਿੰਡ ਦਾ ਮਸਲਾ, ਸਾਡੇ ਪਿੰਡ ਦੇ ਮਸਲੇ ਤੁਸੀਂ
ਵੀਡੀਓ ਚੱਲ ਰਹੀ ਆ, ਕੋਈ
ਹਾਂ,
ਚੰਗੇ ਨਹੀਂ
ਇੱਕ ਵੀ ਬੰਦਾ ਆਪਣੇ
ਕਹਿੰਦਾ ਆਪ ਰੱਜਿਆ ਹੋਇਆ ਸੀ ਕਹਿੰਦੇ।
ਮੰਨਦੇ।
ਮੈਂ ਕਿਹਾ ਤੈਨੂੰ ਸੌਂਖਾ ਗੁਰਦੁਆਰੇ ਦੀ।
ਹਾਂ ਹਾਂ, ਸੌ ਗੁਰਦੁਆਰੇ ਦੀ ਹਾਂ, ਮਾਂ ਨੂੰ ਬੁਲਾ ਲੈ।
ਮਾਗਾ ਗਵਾ, ਮਾਕਾ ਹੀ ਗਵਾ ਗੱਲ ਦਾ, ਮਾਕਾ ਹੀ ਗਵਾ ਗੱਲ ਦਾ।
ਮੇਰੀ ਗੱਲ ਸੁਣ,
ਕਾਕਾ ਤੇ ਤੂੰ ਦੋਨੀ ਸਾਡੇ ਨਾਲ ਹੀ ਗਏ ਰਾਤ
ਹਾਂ,
ਕਾਕੇ ਨੇ ਕਿਹਾ ਹੋ ਸਕਦਾ,
ਨੂੰ।
ਕੋਈ ਦਾ ਕਰਮ ਤੁਹਾਨੂੰ ਚੰਗਾ ਕਰਾਉਣਾ, ਬੇਨਤੀ ਹੈ ਸਾਡੀ।
ਅਸੀਂ ਤੁਹਾਡੇ ਵੀ ਆਈ ਕਿਹਾ ਉਹਦੇ,
ਕਾਕੇ ਨੇ ਕਿਹਾ ਹੋ ਸਕਦਾ।
ਕੋਈ ਗੱਲ ਨਹੀਂ, ਤੂੰ ਨਸ਼ੇ ਦੀ ਗੱਲ ਕਰੀ, ਅਸੀਂ ਤੇਰੇ ਨਾਲ ਆ, ਅਸੀਂ ਸਾਰੇ ਨਾਲ ਆ।
ਅਸੀਂ ਤੁਹਾਨੂੰ ਇਹੀ ਕਿਹਾ ਸੀ, ਤੁਹਾਡੇ ਨਾਲ ਖੜੇ ਆ, ਤੁਹਾਡੇ ਨਾਲ ਖੜੇ ਅਸੀਂ, ਇਹੀ ਕਿਹਾ ਸੀ ਤੁਹਾਨੂੰ ਉਹਦੇ।
ਇੱਥੇ ਨਸ਼ਾ ਕਿਸੇ ਨੇ ਵੀ ਨਹੀਂ ਵੇਚਣਾ। ਜਿਹੜੇ ਜਿਹੜਾ ਤਮਾਕੂ ਆ, ਤਮਾਕੂ ਤੇ ਵੀ ਕੰਟਰੋਲ ਕਰੋ ਸਾਰੇ ਪਿੰਡ ਦੇ ਵਿੱਚ।
ਚਲੋ ਇਹ ਸਾਡੀ ਬੇਨਤੀ ਆ, ਆਪਾਂ ਸਾਰੇ ਜਣੇ ਇਸ ਚੀਜ਼ ਨੂੰ ਨੱਚੋ, ਗਲਤੀ ਨਾ ਕਰੋ। ਅਸੀਂ ਜੇ ਕੋਈ ਨਸ਼ਾ ਵੇਚਦਾ ਤੁਹਾਡੇ ਨਾਲ ਆ, ਚਲੋ ਕਿਹੜਾ ਵੇਚਦਾ ਉਹਨੇ ਚੱਲਦੇ ਕਿ ਨਸ਼ਾ ਵੇਚਦਾ ਚਲੋ ਨਾਲ ਚੱਲਾਂਗੇ।
ਦੇਖੋ ਜਿੱਥੇ ਪੰਜਾਬ
ਦੰਦ ਕੱਢਣ ਦੀ ਗੱਲ ਨਹੀਂ ਯਾਰ, ਸਾ ਇਹ ਭੈਣ ਚੋ ਭਈ ਇਹ ਬਹੁਤ ਕੁੱਤੀ ਸ਼ੈਵਾ। ਨਹੀਂ ਨਹੀਂ, ਉਹ ਗੱਲ ਕਰਦਾਗਾ ਨਾਰਮਲ ਆ
ਸਾਰਿਆਂ ਨੂੰ ਇਕੱਠੇ ਹੋ ਕੇ ਕਰਨਾ ਪਊ।
ਇਹ।
ਲੱਗੋ ਮੂਹਰੇ।
ਚਿੱਟਾ ਜਿਹੜਾ ਭਈਆਂ ਦੇ ਵਿੱਚ ਦੀ ਆ ਰਿਹਾ, ਭਈਏ ਸਾਨੂੰ ਭਜਾਉਣੇ ਪੈਣਗੇ।
ਤੁਸੀਂ ਬੋਲਦੇ ਹੋ, ਤੁਸੀਂ ਦੀ ਨਾ ਫਿਰ।
ਅਸੀਂ ਬੋਲਦੇ ਹਾਂ, ਦੱਸੋ ਜਿਹੜਾ ਜਿਹੜਾ ਵੇਚ ਬਾਈ ਜੀ, ਜਿਹੜਾ ਵੇਚਦਾ ਪਤਾ ਕਰੋ, ਸਾਰੇ ਇਕੱਠੇ ਹੋ ਕੇ ਚੱਲਾਂਗੇ ਯਾਰ ਅਸੀਂ।
ਪਤਾ ਕਿਉਂ ਨਹੀਂ? ਸਾਰਿਆਂ ਨੂੰ ਪਤਾ ਪਤਾ ਕਿ ਨਹੀਂ ਫਿਰ?
ਯਾਨੀ ਜਿਹੜਾ ਵੇਚਦਾ
ਜਿਹੜਾ ਵੇਚਦਾ ਨਹੀਂ, ਚਲੋ ਇਕੱਠੇ ਹੋ ਕੇ ਚੱਲੋ ਨਾ, ਅੱਡੀ ਚਲੋ।
ਅਸੀਂ ਵੀ ਇਹੀ ਕਹਿੰਦੇ ਵੀ ਨਾਲ ਆ ਤੁਹਾਡੇ ਭਈਆ, ਜੇ ਪਿੱਛੇ ਹਟ ਗਏ ਤਾਂ ਕਹਿ ਦਿਓ।
ਠੀਕ ਆ, ਜਿਹੜਾ ਨਸ਼ਾ ਵੇਚਦਾ ਅਸੀਂ ਨਾਲ ਆ।
ਇੱਕ ਹਫ਼ਤਾ ਦਾ ਬਾਈ ਨੂੰ ਟਾਈਮ ਦਿੱਤਾ, ਕੋਈ ਇਹਨੇ ਛੇੜਿਓ ਨਾ, ਇੱਕ ਹਫ਼ਤੇ ਨੂੰ ਇਕੱਠੇ ਹੋਵਾਂਗੇ।
ਜਾਓ ਅਸੀਂ ਕਰੋ ਇਕੱਠੇ, ਜਿਹੜਾ ਬੰਦਾ ਨਸ਼ਾ ਵੇਚਦਾ ਉਹਦੇ ਪਿੱਛੇ ਚੱਲੀਏ।
ਤੜਕੇ ਨੂੰ ਤੇਰੇ ਕੋਲ ਫਸੇ ਹੋਵਾਂਗੇ ਅਸੀਂ, ਦੇਵਾਂਗੇ ਹਨਾ।
ਕੱਲਾ ਬੰਦਾ ਤਾਂ ਨਹੀਂ ਕੋਈ ਗੱਲ ਕਰਦਾ। ਹਾਂ, ਅਸੀਂ ਆਪਾਂ ਨੇ ਵੀ ਉੱਥੇ ਇਹੀ ਗੱਲ ਕਹੀ।
ਆਹ ਦੇਖ ਲਓ ਬਈ, ਪ੍ਰਵਾਸੀਆਂ ਰੇਹੜੀਆਂ ਹਟਾਈਆਂ ਜਾ ਰਹੀਆਂ ਨੇਗੀਆਂ। ਇਹਨਾਂ ਨੂੰ ਪਿੰਡਾਂ ਚੋਂ ਕੱਢੋ ਬਈ, ਹੱਥ ਬੰਨ੍ਹ ਕੇ ਬੇਨਤੀ ਆ। ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕਰਤਾ। ਇਹਨਾਂ ਨੇ ਬਲਾਤਕਾਰ, ਚੋਰੀ, ਨਸ਼ੇ ਤੱਕ ਕੁਛ ਵੀ ਨਹੀਂ ਛੱਡਿਆ ਇਹਨਾਂ ਨੇ। ਇਹਨਾਂ ਨੂੰ ਵੱਧ ਤੋਂ ਵੱਧ ਪਿੰਡਾਂ 'ਚੋਂ ਦਬੱਲੋ ਬਈ। ਇਹ ਟਾਈਮ ਆ ਹੁਣ ਇੱਕ ਇਕਜੁੱਟ ਹੋਣ ਦਾ। ਇਹ ਪੰਜਾਬ ਉਹ ਪੰਜਾਬ ਆ ਜਿਹੜਾ ਇੱਕ ਵਾਰੀ ਜੇ ਖੜ ਜੇ ਤਾਂ ਸਾਰੇ ਦੇਸ਼ ਨੂੰ ਲਾ ਵੀ ਸਕਦਾ ਤੇ।
ਭਈਏ ਜਿਹੜੇ ਲੋਕ ਕਹਿੰਦੇ ਨੇ ਭਈਆਂ ਨੂੰ ਵੀ ਇਹਨਾਂ ਬਿਨਾਂ ਸਾਡਾ ਸਰਦਾ ਨਹੀਂ, ਉਹ ਲੋਕ ਸ਼ਾਇਦ ਮੈਨੂੰ ਲੱਗਦਾ ਸੋਸ਼ਲ ਮੀਡੀਆ ਤੋਂ ਬਹੁਤ ਦੂਰ ਨੇ। ਤੁਸੀਂ ਸਕੂਲਾਂ, ਕਾਲਜਾਂ ਤੇ ਯੂਨੀਵਰਸਿਟੀਆਂ 'ਚ ਜਾ ਕੇ ਦੇਖੋ, ਇਹਨਾਂ ਨੇ ਗਰੁੱਪ ਬਣਾ ਰੱਖੇ ਨੇ। ਜਿਵੇਂ ਅਕੈਡਮੀ ਆ।